ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ, ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਕਿਉਂਕਿ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਬਲੀਦਾਨ ਦਿਵਸ ਜਿਹੜਾ ਉਹ ਇਸ ਸਾਲ ਨੂੰ ਮਨਾਇਆ ਜਾਣਾਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਹੁਤ ਵੱਡੀ ਕੁਰਬਾਨੀ ਜਿਹੜੀ ਆ ਦਿੱਤੀ ਆ। ਇਤਿਹਾਸ ਦੇ ਅੰਦਰ, ਇਤਿਹਾਸ ਦੇ ਵਰਕਿਆਂ ਦੇ ਉੱਤੇ ਲਾਸਾਨੀ ਇਤਿਹਾਸ ਜਿਹੜਾ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਬੋਲਦਾ ਕਿ ਉਹਨਾਂ ਨੇ ਮੁਗਲਾਂ ਦੇ ਸਮੇਂ ਕਿਸ ਤਰ੍ਹਾਂ ਇੱਕ ਕੁਰਬਾਨੀ ਜਿਹੜੀ ਆ ਦਿੱਤੀ ਆ ਔਰ ਕਿਸ ਤਰ੍ਹਾਂ ਕਸ਼ਮੀਰੀ ਪੰਡਤਾਂ ਨੂੰ ਬਚਾਉਣ ਦੇ ਲਈ ਇੱਕ ਵੱਡਾ ਜਿਹੜਾ ਸੰਘਰਸ਼ ਲੜਿਆਗਾ। ਔਰ ਅੱਜ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾਗਾ ਕਿ 350ਵਾਂ ਬਲੀਦਾਨ ਦਿਵਸ ਜਿਹੜਾ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਣਾਗਾ। ਉਹਦੇ ਲਈ ਰੂਪਰੇਖਾ ਜਿਹੜੀ ਆ ਉਹ ਤਿਆਰ ਕੀਤੀ ਗਈ ਆ ਕਿ ਕਿਸ ਤਰ੍ਹਾਂ ਕੀਰਤਨ ਦਰਬਾਰ ਜਿਹੜੇ ਨੇਗੇ, ਚਰਨ ਛੋਹ ਪ੍ਰਾਪਤ ਸ੍ਰੀ ਗੁਰੂ ਤੇਗ ਬਹਾਦਰ ਜੀ ਜਿਹੜੀਆਂ ਜਿਹੜੀਆਂ ਥਾਵਾਂ ਤੇ ਉਹਨਾਂ ਨੇ ਵਿਜ਼ਿਟ ਕੀਤਾ, ਜਿਹੜੀਆਂ ਜਿਹੜੀਆਂ ਥਾਵਾਂ ਤੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਬਣੇ ਨੇਗੇ ਜਾਂ ਹੋਰ ਯਾਦਗਾਰਾਂ ਬਣੀਆਂ ਨੇਗੀਆਂ, ਉਹਨਾਂ ਥਾਵਾਂ ਦੇ ਉੱਤੇ ਕੀਰਤਨ ਦਰਬਾਰ ਕਰਾਉਣੇ ਨੇਗੇ। ਔਰ ਇਸ ਤੋਂ ਬਿਨਾਂ ਕਵੀ ਦਰਬਾਰ ਹੋਣਗੇ ਔਰ ਸਾਡੀ ਯੂਨੀਵਰਸਿਟੀ ਦੇ ਅੰਦਰ ਉਹਨਾਂ ਦੇ ਨਾਂ ਦੇ ਉੱਤੇ ਚੇਅਰ ਜਿਹੜੀ ਆ ਉਹਦੀ ਸਥਾਪਨਾ ਗੀ। ਔਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੀਆਂ ਥਾਵਾਂ ਦੇ ਉੱਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਕਸ਼ਮੀਰ ਤੋਂ ਸ਼ੁਰੂ ਹੋ ਕੇ ਚਾਂਦਨੀ ਚੌਂਕ ਦਿੱਲੀ ਗਏ ਸੀਗੇ, ਉਹ ਸਾਰੀ ਜਗ੍ਹਾ ਦੇ ਉੱਤੇ ਇੱਕ ਅਸੀਂ ਵੱਡੀ ਯਾਤਰਾ ਜਿਹੜੀ ਆ ਕੱਢਣ ਸੰਬੰਧੀ ਜਿਹੜਾ ਉਹ ਵਿਚਾਰ ਵਟਾਂਦਰਾ ਕੀਤਾ ਗਾ ਕਿ ਉਹਦਾ ਰੂਟ ਕੀ ਕੀ ਹੋਊਗਾ। ਸਾਰੇ ਮੰਤਰੀ ਸਾਹਿਬਾਨ ਨੇ, ਸਾਰੇ ਆਫੀਸਰ ਸਾਹਿਬਾਨ ਨੇ ਆਪਣੀ ਆਪਣੀ ਇਨਪੁਟ ਦਿੱਤੀ ਆ ਕਿ ਕਿਹੜੇ ਕਿਹੜੇ ਇਲਾਕੇ ਦੇ ਅੰਦਰ ਗੁਰੂ ਸਾਹਿਬਾਨ ਗਏ ਸੀਗੇ ਔਰ ਰੂਟ ਕੀ ਸੀਗਾ। ਜਿਸ ਤਰ੍ਹਾਂ ਜੰਮੂ ਤੋਂ ਸਟਾਰਟ ਹੋ ਕੇ ਵਾਇਆ ਪਠਾਨਕੋਟ, ਅਨੰਦਪੁਰ ਸਾਹਿਬ, ਕਿਉਂਕਿ ਰੂਟ ਇਹੀ ਸੀਗਾ, ਜੀਰਕਪੁਰ ਸਾਹਿਬਾਨ ਔਰ ਇਸ ਤੋਂ ਅੱਗੇ ਹੁੰਦਾ ਹੋਇਆ ਦਿੱਲੀ ਚਾਂਦਨੀ ਚੌਂਕ ਤੱਕ। ਉਹ ਸਾਰੀ ਜਿਹੜੀ ਆ ਇੱਕ ਬਹੁਤ ਅੱਛੀ ਚਰਚਾ ਅੱਜ ਦੀ ਮੀਟਿੰਗ 'ਚ ਹੋਈ ਹੈਗੀ। ਸੋ ਬਿਲਕੁਲ ਪੰਜਾਬ ਸਰਕਾਰ ਜਿਹੜੀ ਆ ਇਸ ਵਾਰ 350ਵਾਂ ਬਲੀਦਾਨ ਦਿਵਸ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬਲੀਦਾਨ ਦਿਵਸ ਜਿਹੜਾ ਉਹ ਬਹੁਤ ਹੀ ਧੂਮਧਾਮ ਦੇ ਨਾਲ, ਬੜੇ ਅੱਛੇ ਦੇ ਤਰੀਕੇ ਦੇ ਨਾਲ, ਬੜਾ ਸ਼ਰਧਾ ਪੂਰਵਕ ਮਨਾਵਾਂਗੇ, ਕਿਉਂਕਿ ਗੁਰੂ ਸਾਹਿਬਾਨ ਦਾ ਨੇ ਬਹੁਤ ਵੱਡਾ ਇਤਿਹਾਸ ਜਿਹੜਾ, ਸਿੱਖ ਇਤਿਹਾਸ ਜਿਹੜਾ ਉਹਨਾਂ ਦੇ ਨਾਂ ਦੇ ਉੱਤੇ ਦਰਜ ਹੈਗਾ। ਗੁਰੂ ਸਾਹਿਬਾਨ ਦੀ ਲਾਸਾਨੀ ਕੁਰਬਾਨੀ ਜਿਹੜੀ ਆ ਉਹ ਇਤਿਹਾਸ ਦੇ ਅੰਦਰ ਦਰਜ ਆ। ਸੋ ਅੱਜ ਇੱਕ ਵੱਡਾ ਫੈਸਲਾ ਹੋਇਆਗਾ ਕਿ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਪੂਰੇ ਸਮਾਜ ਦੇ ਅੰਦਰ ਲੈ ਕੇ ਜਾਣਾਗਾ ਔਰ ਕਿਸ ਤਰ੍ਹਾਂ ਸਕੂਲਾਂ ਦੇ ਅੰਦਰ, ਕਾਲਜਾਂ ਦੇ ਅੰਦਰ ਉਹ ਸਾਰੀਆਂ ਦੇ ਉੱਤੇ ਚਰਚਾ ਹੋਣੀ ਆ, ਸੈਮੀਨਾਰ ਹੋਣੇ ਨੇ, ਕਵੀ ਦਰਬਾਰ ਹੋਣੇ ਨੇਗੇ, ਕੀਰਤਨ ਦਰਬਾਰ ਹੋਣੇ ਨੇਗੇ। ਇਹ ਸਾਰੀ ਰੂਪਰੇਖਾ ਦੇ ਉੱਤੇ ਅੱਜ ਚਰਚਾ ਹੋਈ ਆ। ਬਹੁਤ ਜਲਦੀ ਜਿਹੜਾ ਅਸੀਂ ਫੈਸਲਾ ਲਵਾਂਗੇ। ਸੋ ਮੈਂ ਸਮਝਦਾ ਕਿ ਅੱਜ ਫੈਸਲਾ ਹੋਇਆਗਾ ਕਿ ਇਸ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਬਲੀਦਾਨ ਦਿਵਸ ਜਿਹੜਾ ਉਹ ਸ਼ਰਧਾ ਪੂਰਵਕ ਮਨਾਇਆ ਜਾਣਾਗਾ।